ਖੜ੍ਹੇ ਹਾਂ ਕੁੱਪ ਰੁਹੀੜਾ ਨਾਮੀ ਉਸ ਸਥਾਨ ਦੇ ਉੱਤੇ, ਜਿੱਥੇ AhmadShahAbdali ਅਤੇ ਸਿੱਖਾਂ ਦੇ ਵਿਚਾਲੇ ਘਮਾਸਾਨ ਲੜਾਈ ਹੋਈ ਸੀ। ਸਿੱਖ ਸਮਾਜ ਦੀ ਜੋ ਅੱਧੀ ਆਬਾਦੀ ਸੀ, ਇਸ ਜਗ੍ਹਾ ਦੇ ਉੱਤੇ ਸ਼ਹੀਦ ਹੋ ਗਈ ਸੀ। 35,000 ਸਿੰਘ ਸਿੰਘਣੀਆਂ ਜਿਸ ਵਿੱਚ ਸ਼ਹੀਦ ਹੋ ਜਾਂਦੇ ਨੇ।
ਇੱਥੇ ਕੀ ਮਤਲਬ ਜਦੋਂ ਸਿੰਘ ਰੁਕੇ ਸੀ, ਇੱਥੇ ਪਾਣੀ ਦਾ ਸੋਰਸ ਸੀਗਾ, ਉੱਚੀ ਥੇਹ ਆ, ਇਹਦੇ ਨਾਲ ਹੀ ਪਾਣੀ ਦਾ ਸੋਰਸ ਸੀਗਾ, ਢਾਬ ਸੀਗੀ। ਢਾਬ ਦੇ ਹੋਣ ਕਰਕੇ ਇੱਥੇ ਸਿੰਘ ਰੁਕੇ ਸੀ। ਜਦੋਂ ਪਤਾ ਲੱਗਿਆ ਅਬਦਾਲੀ ਨੂੰ ਬਈ ਸਿੰਘ ਰਹੀੜੇ ਦੀ ਧਰਤੀ ਤੇ ਰੁਕੇ ਹੋਏ ਹਨ, ਤਾਂ ਉਹਨੇ ਮਤਲਬ ਸਭ ਤੋਂ ਤੇਜ਼ ਸਾਧਨ ਘੋੜੇ ਸੀਗੇ, ਘੋੜਿਆਂ ਨੂੰ ਮਤਲਬ ਦਿੱਲੀ ਤੋਂ ਚੱਲ ਕੇ ਇੰਨਾ ਫਾਸਟ ਹਮਲਾ ਕੀਤਾ ਵੀ ਇੱਥੇ ਜਦੋਂ ਜੱਸਾ ਸਿੰਘ ਆਹਲੂਵਾਲੀਆ ਤੇ 12 ਮਿਸਲਾਂ ਦੇ ਜਥੇਦਾਰਾਂ ਦੀ ਮਤਲਬ ਕਮਾਂਡ ਦੇ ਥੱਲੇ ਇਹ ਯੁੱਧ ਲੜਾਈ ਹੋਈ, ਜੋ ਵੱਡਾ ਘੱਲੂਘਾਰਾ ਵਾਪਰਿਆ ਇਸ ਰੋਹੀੜੇ ਦੀ ਧਰਤੀ ਤੇ ਵਾਪਰਿਆ ਹੈਗਾ।
ਤੇ
ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਮਤਲਬ ਗੁਰੂ ਘਰ ਬਣਾਇਆ ਹੋਇਆ ਹੈਗਾ, ਕਿਉਂਕਿ ਦੂਜਾ ਇਤਿਹਾਸ ਕਿਤੇ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਖੜ੍ਹੇ ਹਾਂ ਕੁੱਪ ਰੁਹੀੜਾ ਨਾਮੀ ਉਸ ਸਥਾਨ ਦੇ ਉੱਤੇ, ਜਿੱਥੇ AhmadShahAbdali ਅਤੇ ਸਿੱਖਾਂ ਦੇ ਵਿਚਾਲੇ ਘਮਾਸਾਨ ਲੜਾਈ ਹੋਈ ਸੀ ਤੇ ਕਹਿ ਲਈਏ ਤਕਰੀਬਨ ਸਿੱਖ ਸਮਾਜ ਦੀ ਜੋ ਅੱਧੀ ਆਬਾਦੀ ਸੀ, ਇਸ ਜਗ੍ਹਾ ਦੇ ਉੱਤੇ ਸ਼ਹੀਦ ਹੋ ਗਈ ਸੀ। 35,000 ਸਿੰਘ ਸਿੰਘਣੀਆਂ ਜਿਸ ਵਿੱਚ ਸ਼ਹੀਦ ਹੋ ਜਾਂਦੇ ਨੇ, ਉਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ ਤੇ ਪਿੱਛੇ ਦੇਖ ਸਕਦੇ ਹੋ ਕਿ ਉਹਨਾਂ ਦੀ ਯਾਦ ਦੇ ਵਿੱਚ ਨਿਸ਼ਾਨ ਸਾਹਿਬ ਝੂਲ ਰਿਹਾ। ਤੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਮੌਜੂਦ ਨੇ ਬਲਵਿੰਦਰ ਸਿੰਘ ਜੀ, ਪ੍ਰਧਾਨ ਸਾਹਿਬ ਨੇ ਇਸ ਜਗ੍ਹਾ ਦੇ। ਬਲਵਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਜੀ, ਇਸ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ ਜਿਸ ਤੇ ਸਭ ਤੋਂ ਪਹਿਲਾਂ ਤੇ ਮੈਂ ਇਹ ਵੇਖ ਰਿਹਾ ਵੀ ਇਹ ਜਗ੍ਹਾ ਜੋ ਯਾਦਗਾਰ ਬਣ ਰਹੀ ਹੈ, ਜਿੱਥੇ ਕਾਰ ਸੇਵਾ ਦਾ ਕੰਮ ਚੱਲ ਰਿਹਾ, ਉਸ ਨਾਲੋਂ ਬਹੁਤ ਜ਼ਿਆਦਾ ਉਚਾਈ ਤੇ ਹੈ। ਕਾਰਨ ਕੀ ਹੈ?
ਇਹ ਜੀ ਇਤਿਹਾਸਕ ਥੇਹ ਆ, ਜਿੱਥੇ ਕਿ ਮਤਲਬ ਜਦੋਂ ਸਿੰਘ ਰੁਕੇ ਸੀ, ਇੱਥੇ ਪਾਣੀ ਦਾ ਸੋਰਸ ਸੀਗਾ, ਉੱਚੀ ਥੇਹ ਆ, ਇਹਦੇ ਨਾਲ ਹੀ ਪਾਣੀ ਦਾ ਸੋਰਸ ਸੀਗਾ, ਢਾਬ ਸੀਗੀ। ਢਾਬ ਦੇ ਹੋਣ ਕਰਕੇ ਇੱਥੇ ਸਿੰਘ ਰੁਕੇ ਸੀਗੇ।
ਜਿਹੜੇ ਸਿੰਘ ਸੀ ਉਹ ਤਾਂ ਰੁਕੇ ਸੀ ਇੱਥੇ।
ਹਾਂਜੀ ਹਾਂ, ਵੀ ਪਾਣੀ ਦਾ ਸੋਰਸ ਸੀਗਾ ਤੇ ਉਹਦੇ ਕਰਕੇ ਰੁਕੇ ਸੀਗੇ। ਤੇ ਉੱਥੇ ਮਤਲਬ ਜਦੋਂ ਪਤਾ ਲੱਗਿਆ ਅਬਦਾਲੀ ਨੂੰ ਬਈ ਸਿੰਘ ਰਹੀੜੇ ਦੀ ਧਰਤੀ ਤੇ ਰੁਕੇ ਹੋਏ ਹਨ, ਤਾਂ ਉਹਨੇ ਮਤਲਬ ਸਭ ਤੋਂ ਤੇਜ਼ ਸਾਧਨ ਘੋੜੇ ਸੀਗੇ, ਘੋੜਿਆਂ ਨੂੰ ਮਤਲਬ ਦਿੱਲੀ ਤੋਂ ਚੱਲ ਕੇ ਇੰਨਾ ਫਾਸਟ ਹਮਲਾ ਕੀਤਾ ਵੀ ਇੱਥੇ ਜਦੋਂ ਜੱਸਾ ਸਿੰਘ ਆਹਲੂਵਾਲੀਆ ਤੇ 12 ਮਿਸਲਾਂ ਦੇ ਜਥੇਦਾਰਾਂ ਦੀ ਮਤਲਬ ਕਮਾਂਡ ਦੇ ਥੱਲੇ ਇਹ ਯੁੱਧ ਲੜਾਈ ਹੋਈ, ਜੋ ਵੱਡਾ ਘੱਲੂਘਾਰਾ ਵਾਪਰਿਆ, ਉਦੋਂ ਤਕਰੀਬਨ ਤਕਰੀਬਨ 60-65 ਹਜ਼ਾਰ ਦੇ ਤਕਰੀਬਨ ਸਿੱਖ ਕੌਮ ਦੀ ਗਿਣਤੀ ਸੀ ਸਾਰੀ।
ਆਬਾਦੀ ਟੋਟਲ ਇੰਨੀ ਸੀ।
ਟੋਟਲ ਸਿੱਖ ਕੌਮ ਦੀ ਆਬਾਦੀ ਇੰਨੀ ਸੀਗੀ, ਕਿਉਂਕਿ ਨੁਕਸਾਨ ਅਬਦਾਲੀ ਨੇ ਸਿੱਖ ਕੌਮ ਦਾ ਬਹੁਤ ਕਰਤਾ ਸੀਗਾ। ਤੇ ਉਹਦੇ ਹੋਣ ਦੇ ਬਾਵਜੂਦ 35 ਕੁ ਦੇ ਹਜ਼ਾਰ ਦੇ ਤਕਰੀਬਨ ਸਿੰਘ ਸ਼ਹੀਦ ਇੱਥੇ ਹੀ ਹੋ ਗਏ ਸਨ ਇਸ ਸਥਾਨ ਤੇ ਉੱਤੇ।
ਮਤਲਬ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਪ੍ਰਬੰਧ ਕਰਕੇ ਵੀ ਸਾਨੂੰ ਕੋਈ ਮੁਸ਼ਕਲ ਨਾ ਆਵੇ, ਤਾਂ ਸਿੱਖ ਜਿਹੜੇ ਇੱਥੇ ਰੁਕ ਗਏ
ਹਾਂਜੀ, ਇੱਥੇ ਰੁਕੇ ਸੀ, ਕਿਉਂਕਿ ਪਰਿਵਾਰ ਉਹਨਾਂ ਦੇ ਆਪਣੇ ਨਾਲ ਹੁੰਦੇ ਸੀਗੇ। ਪਰਿਵਾਰ ਹੁੰਦੇ ਸੀ ਨਾਲ, ਜਿਵੇਂ ਕਿ ਹੁਣ ਆਮ ਸਿੱਖ ਕੌਮ ਦਾ ਆਪਾਂ ਦੇਖਦੇ ਹਾਂ ਨਿਹੰਗ ਸਿੰਘ ਤੁਰੇ ਫਿਰਦੇ ਨੇ, ਸਾਰਾ ਕੁਝ ਖਾਣ ਪੀਣ ਦਾ ਸਿਸਟਮ ਉਹਨਾਂ ਦੇ ਕੋਲ ਹੁੰਦਾ, ਬਸ ਉਹ ਕਾਫਲੇ ਦੇ ਰੂਪ ਦੇ ਵਿੱਚ ਹੀ ਹੁੰਦੇ ਸੀਗੇ। ਫਿਰ ਇੱਥੋਂ ਚੱਲਦੀ ਹੋਈ ਲੜਾਈ, ਇਸ ਇਤਿਹਾਸ ਵੱਡਾ ਇਤਿਹਾਸ ਆ ਜੀ, ਮਤਲਬ ਵਰਲਡ ਦਾ ਜਿਹੜਾ ਵੱਡਾ ਘੱਲੂਘਾਰਾ ਹੋਇਆ, ਕਿਉਂਕਿ ਕਿਤੇ ਘੱਟ ਗਿਣਤੀ ਤੇ ਹੋਇਆ, ਕਿਤੇ ਇੰਨੀ ਗਿਣਤੀ 60-70 ਹਜ਼ਾਰ ਸੀ, 35,000 ਦੇ ਕਰੀਬ ਤਾਂ ਸਿੰਘ ਸ਼ਹੀਦ ਹੋ ਗਏ ਸੀ।
ਉਹ ਇਹੀ ਹੈ।
ਇਹ ਪੂਰਾ ਵਰਲਡ ਦਾ ਵੱਡਾ ਘੱਲੂਘਾਰਾ ਇਸ ਰੋਹੀੜੇ ਦੀ ਧਰਤੀ ਤੇ ਵਾਪਰਿਆ ਹੈਗਾ।
ਤੇ ਇਤਿਹਾਸਕਾਰ ਇੱਥੇ ਪਹੁੰਚੇ ਸੀ, ਕਹਿੰਦੇ ਵੀ ਘੋਖ ਪੜਤਾਲ ਕਰਨ ਦੇ ਲਈ, ਤੇ ਉਹਨਾਂ ਨੇ ਮਤਲਬ ਤੁਹਾਨੂੰ ਵੀ ਚੇਤੇ ਹੋਵੇਗਾ, ਸ਼ਾਇਦ ਤੁਸੀਂ ਦੇਖਿਆ ਵੀ ਹੋਣਾ ਵੀ ਇੱਥੇ ਪੜਤਾਲ ਹੋਈ ਤਾਂ ਇਹ ਜਗ੍ਹਾ ਪ੍ਰੂਵ ਹੋਈ ਹੈ ਸ਼ਾਇਦ ਵੀ ਹਾਂ ਵੀ ਇਸੇ ਜਗ੍ਹਾ ਦੇ ਉੱਤੇ ਸਿੱਖ ਰੁਕੇ ਸੀ।
ਹਾਂਜੀ, ਇੱਥੇ ਖੁਦਾਈ ਵੀ ਹੋਈ ਹੈ ਜੀ, ਪ੍ਰੂਫ ਹੋ ਰਹੀ ਹੈ, ਕਿਉਂਕਿ ਆਮ ਇਲਾਕੇ ਦੇ ਵਿੱਚ ਨੇੜੇ ਤੇੜੇ ਇੰਨੀ ਉੱਚੀ ਜਗ੍ਹਾ ਕਿਤੇ ਹੈ ਨਹੀਂ ਗੀ। ਮਤਲਬ ਇੰਨੀ ਉੱਚੀ ਜਗ੍ਹਾ ਕਿਤੇ ਨਹੀਂ ਹੈਗੀ। ਖੁਦਾਈ ਹੋਈ ਆ, ਖੁਦਾਈ ਦੇ ਦੌਰਾਨ ਵੀ ਮਤਲਬ ਪ੍ਰੂਫ ਹੋਇਆ ਵੀ ਕੋਈ ਪੁਰਾਣੇ ਹਥਿਆਰ ਜਾਂ ਕਿੱਦਾਂ ਦੀ ਵੀ ਕੋਈ ਉਹ ਸਮੱਗਰੀ ਮਿਲੀ ਆ, ਜਿਹੜੀ ਤੋਂ ਮਤਲਬ ਪ੍ਰੂਫ ਹੋ ਸਕੇ ਵੀ ਜਿਹੜਾ ਘੱਲੂਘਾਰਾ ਇੱਥੇ ਹੀ ਵਾਪਰਿਆ ਸੀਗਾ। ਉਹਦੇ ਸੰਬੰਧ ਦੇ ਵਿੱਚ ਹੀ ਮਤਲਬ ਇੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਐਡਾ ਵੱਡਾ ਗੁਰੂ ਘਰ ਬਣਿਆ ਹੋਇਆ ਹੈਗਾ, ਉਹ ਉਹਦੇ ਸੰਬੰਧਿਤ ਹੀ, ਉਹਨਾਂ ਦੀ ਯਾਦ ਨੂੰ ਸੰਬੰਧਿਤ ਹੀ ਬਣਿਆ। ਫਿਰ ਖੋਜ ਦੇ ਮੁਤਾਬਕ ਹੀ ਵੱਡਾ ਘੱਲੂਘਾਰਾ ਯਾਦਗਾਰ ਬਣੀ ਹੋਈ ਹੈ, ਜੋ ਸਮਾਰਕ ਬਣੀ ਹੋਈ ਆ, ਉਹ ਵੀ ਇਸ ਪਿੰਡ ਦੇ ਵਿੱਚ ਹੀ ਬਣੀ ਹੋਈ ਆ। ਸੋ ਇਹ ਵੱਡਾ ਘੱਲੂਘਾਰਾ ਹੈਗਾ ਜਿੱਥੇ 35,000 ਸਿੰਘ ਸ਼ਹੀਦ ਇੱਕ ਦਿਨ ਦੇ ਵਿੱਚ ਹੋ ਗਏ ਸਨ।
ਇਤਿਹਾਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਤਿਹਾਸ ਪੜ੍ਹਦੇ ਸੀ, ਉਸ ਵਿੱਚ ਲਿਖਿਆ ਗਿਆ ਸੀ ਕਿ ਸਿੱਖਾਂ ਦੇ ਜਿਹੜੇ ਜੰਗ ਲੜਨ ਵਾਲੇ ਹਥਿਆਰ ਸੀ ਉਹ ਗੁਰਮਾ ਪਿੰਡ ਪਏ ਸੀ।
ਗੁਰਮ ਪਿੰਡ ਪਏ ਸੀ, ਤੋ ਉਹ ਕਿੰਨੀ ਕੁ ਦੂਰੀ ਤੇ ਆ ਇੱਥੋਂ, ਜਾਂ ਕਹਿ ਲਈਏ ਜੋ ਸਿੱਖ ਸੀ ਇੱਥੇ ਕਿੰਨੀ ਕੁ ਦੂਰੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਘੇਰਾ ਪਾਇਆ ਸੀ?
ਦੇਖੋ ਜੀ, ਹੁਣ 65-70 ਹਜ਼ਾਰ ਦੀ ਗਿਣਤੀ ਆ, ਉਹ ਕਦੇ ਘੱਟ ਜਗ੍ਹਾ ਦੇ ਵਿੱਚ ਤਾਂ ਹੋਣਾ ਨਹੀਂ। ਇਹਦੇ ਆਲੇ ਦੁਆਲੇ 10-15 ਕਿਲੋਮੀਟਰ, 5-7 ਕਿਲੋਮੀਟਰ ਦਾ ਏਰੀਆ ਜਿਹੜਾ, ਉਹ ਮਤਲਬ ਇੱਕ ਓਨੇ ਘੇਰੇ ਦੇ ਵਿੱਚ ਬੈਠੇ ਸੀਗੇ। ਪਰਿਵਾਰ ਸੀ ਉਹਨਾਂ ਦੇ ਆਪਣੇ ਨਾਲ, ਕੋਈ ਪਰਿਵਾਰ ਦਾ ਕਿਵੇਂ ਰਹਿਣ ਬਸੇਰਾ ਬਣਾ ਕੇ ਇੱਥੇ ਕਿੱਥੇ ਬਹਿ ਜਾਂਦੇ, ਹਾਂ, ਬੱਚਿਆਂ ਸਮੇਤ ਸੀਗੇ ਨਾ।
ਬੱਚਿਆਂ ਸਮੇਤ।
ਸਾਰੀ ਗਿਣਤੀ ਟੋਟਲ ਇੰਨੀ ਸੀਗੀ ਵੀ ਯਾਨੀ ਕਿ ਇਹ ਸਾਰੀ ਧਰਤੀ ਇਹਦੇ ਵਿੱਚ ਮੁਗਲ ਵੀ ਹੋਏ ਨੇ। ਦੇਖੋ, ਇਹ ਨਹੀਂ ਗੱਲ, ਮੁਗਲ ਵੀ ਵਿੱਚ ਹੋਏ ਨੇ, ਕਿਉਂਕਿ ਉਹਨਾਂ ਦੇ ਵੀ ਵਿੱਚ ਸ਼ਹੀਦ ਹੋਏ ਨੇ ਜਦੋਂ ਲੜਾਈ ਹੋਣੀ ਆ। ਦੇਖੋ ਜੀ, ਲੜਾਈਆਂ ਦੇ ਵਿੱਚ ਦੋਨਾਂ ਨੂੰ ਨੁਕਸਾਨ ਹੁੰਦਾ ਗਾ। ਫਿਰ ਜੱਸਾ ਸਿੰਘ ਆਹਲੂਵਾਲੀਏ ਨੇ ਇਹ ਥੇਹ ਦੇ ਉੱਤੇ ਖੜ ਕੇ ਉਹਨੇ ਵੰਗਾਰਿਆ ਸੀ ਅਬਦਾਲੀ ਨੂੰ, ਕਿਰਪਾਨ ਕੱਢ ਕੇ ਜਦੋਂ ਉਹਨੂੰ ਵੰਗਾਰਿਆ ਵੀ ਕਿਉਂ ਤੂੰ ਆਪਣੀਆਂ ਫੌਜਾਂ ਮਰਵਾਈ ਜਾਂਦਾ ਤੇ ਸਾਡੇ ਵੀ ਮਰੀ, ਦੋ ਹੱਥੋਂ ਹੱਥੀ ਹੋ ਲੈਂਦੇ ਆ।
ਵੀ ਆਪਾਂ ਦੋਵੇਂ ਹੱਥੋਂ ਹੱਥੀ ਹੋ ਲੈਂਦੇ।
ਉਹਦੀ ਵੰਗਾਰ ਸੁਣ ਕੇ ਫਿਰ ਉਹ ਜਿਹੜਾ ਅਬਦਾਲੀ ਸੀਗਾ ਭੱਜ ਗਿਆ ਸੀਗਾ। ਉਹ ਭੱਜ ਗਿਆ ਸੀਗਾ ਜੀ, ਉਹ ਅਬਦਾਲੀ ਮੈਦਾਨ ਛੱਡ ਕੇ ਭੱਜ ਗਿਆ ਸੀਗਾ। ਦੀ ਉਹ ਚੀਜ਼ ਸੀ ਵੀ ਉਦੋਂ ਬਾਅਦ ਦੇ ਵਿੱਚ ਜਿਹੜਾ ਬਚਿਆ ਜਿੰਨਾ ਸੀ ਕਾਫਲਾ ਸੀ, ਜਿੰਨੇ ਕੋਈ ਬਚੇ ਸੀਗੇ, ਫਿਰ ਉਹ ਕਾਫਲੇ ਦੇ ਰੂਪ ਦੇ ਵਿੱਚ ਸਿੰਘ ਕੁਤਬੇ ਬਾਹਮਣੀਆਂ ਨੂੰ ਗਾਂਹ ਨੂੰ ਤੁਰ ਪਏ ਸੀਗੇ। ਅੱਜ ਜੋ ਤੁਸੀਂ ਦੇਖ ਰਹੇ ਹੋ ਐਡਾ ਵੱਡਾ ਸਥਾਨ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਮਤਲਬ ਗੁਰੂ ਘਰ ਬਣਾਇਆ ਹੋਇਆ ਹੈਗਾ, ਕਿਉਂਕਿ ਦੂਜਾ ਇਤਿਹਾਸ ਕਿਤੇ ਨਹੀਂ ਹੈਗਾ। 35,000 ਸ਼ਹੀਦ ਹੋਣਾ, ਸਿੱਖ ਕੌਮ ਦਾ ਇੱਕ ਹਿੱਸਾ ਖਤਮ ਹੋ ਜਾਣਾ, ਇੱਕ ਬਹੁਤ ਵੱਡਾ ਸਿੱਖ ਕੌਮ ਦਾ ਨੁਕਸਾਨ ਸੀਗਾ। ਤੇ ਤੁਹਾਨੂੰ ਮਤਲਬ ਬੱਚਿਆਂ ਨੂੰ, ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਐਡੇ ਇਤਿਹਾਸ ਬਾਰੇ ਜਾਣਕਾਰੀ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਹੋਣੀ ਚਾਹੀਦੀ ਆ, ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ, ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਦੱਸਣਾ ਚਾਹੀਦਾ ਹੈਗਾ, ਕਿਉਂਕਿ ਐਡੀ ਵੱਡੀ ਕੁਰਬਾਨੀ ਕਿਸੇ ਕੌਮ ਦੀ ਜਾਂ ਕਿਸੇ ਧਰਮ ਦੀ ਹੈ ਨਹੀਂ ਗੀ। ਇੰਨੀਆਂ ਕੁਰਬਾਨੀਆਂ ਦੇ ਕੇ ਕਿਸੇ ਵੀ ਤੁਸੀਂ ਉਹਦੇ ਵਿੱਚ ਲਾ ਲਓ, ਆਜ਼ਾਦੀ ਦੇ ਵਿੱਚ ਵੀ ਸਿੱਖ ਕੌਮ ਦੀ ਬਹੁਤ ਵੱਡੀ ਕੁਰਬਾਨੀ ਆ। ਸੋ ਬੇਨਤੀ ਆ ਵੀ ਬੱਚਿਆਂ ਨੂੰ ਵੀ, ਆਪਣੇ ਪਰਿਵਾਰਾਂ ਨੂੰ ਵੀ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ।
ਕਈ ਲੋਕ ਮਜ਼ਾਕ ਕਰਦੇ ਨੇ, ਕਹਿ ਦਿੰਦੇ ਆ ਵੀ ਸਿੱਖਾਂ ਦੇ 12 ਵੱਜ ਗਏ, ਕਿ ਇਹ 12 ਜਿਹੜੇ ਇਸ ਜਗ੍ਹਾ ਤੇ ਆ ਕੇ ਪਤਾ ਲੱਗੂ ਵੀ 12 ਕਿਹੜੇ ਵੱਜੇ ਸੀ ਤੇ ਕਿਹਦੇ ਵੱਜੇ ਸੀ।
ਹਾਂ ਜੀ, ਹਾਂ ਜੀ, ਹਾਂ।
ਕੀ ਕਹੋਗੇ ਜੀ?
ਉਹ ਸਿੱਖ ਕੌਮ ਦਾ ਜਿਵੇਂ ਆਮ ਕਹਾਵਤ ਆ ਸਿੱਖਾਂ ਦੇ 12 ਵੱਜ ਗਏ, 12 ਵੱਜਣ ਦਾ ਉਹ ਕਹਾਵਤ ਇੱਕ ਜ਼ਬਾਨ ਤੇ ਚੜ੍ਹੀ ਹੋਈ ਆ, ਹਰੇਕ ਹੀ ਕਹਿ ਦਿੰਦਾ ਹੈਗਾ। ਉਹਦਾ 12 ਵੱਜਣ ਦਾ ਮਕਸਦ ਤਾਂ ਇਹ ਸੀਗਾ ਵੀ ਜਦੋਂ ਧੀਆਂ ਭੈਣਾਂ ਨੂੰ ਚੁੱਕ ਕੇ ਅਬਦਾਲੀ ਲੈ ਜਾਂਦਾ ਸੀਗਾ, ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚਦਾ ਸੀ, ਉਦੋਂ ਹਰੀ ਸਿੰਘ ਨਲੂਏ ਹੁਣੀ ਜਦੋਂ ਮਤਲਬ ਟਿਕ ਟਕਾ ਹੋ ਜਾਂਦਾ ਸੀ, 12 ਵਜੇ ਜਾ ਕੇ ਹਮਲਾ ਕਰਦੇ ਹੁੰਦੇ ਸੀ।
ਰਾਤ ਨੂੰ 12 ਵਜੇ ਗੁਰੀਲਾ ਯੁੱਧ ਪ੍ਰਣਾਲੀ
12 ਵਜੇ ਹਮਲਾ ਕਰਕੇ ਉਹ ਧੀਆਂ ਭੈਣਾਂ ਨੂੰ ਛੁਡਾ ਕੇ ਲਿਆ ਕੇ ਉਹਨਾਂ ਦੇ ਆਪੋ ਆਪਣੀ ਹਿਫਾਜ਼ਤ ਨਾਲ ਘਰੇ ਪਾਉਂਦੇ ਸੀਗੇ।
ਛਡਾਉਂਦੇ ਸੀ।
ਇਹ ਮਤਲਬ ਚਾਹੇ ਮਜ਼ਾਕੀਆ ਸੁਭਾਅ ਚ ਕਹਿ ਤਾ ਵੀ 12 ਵੱਜ ਗਏ, ਉਹਦਾ ਅਸਲ ਤੱਥ ਨਹੀਂ ਦੇਖਦੇ ਹੈਗੇ ਵੀ ਇਹਦਾ ਹੈਗਾ ਅਸਲ 12 ਕਿਹੜੀ ਗੱਲ ਦੇ ਵੱਜੇ ਸੀਗੇ।
ਵੀ 12 ਵੱਜੇ ਕਿਸ ਗੱਲ ਦੇ।
ਯਾਨੀ ਕਿ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਤਾਂ ਇੱਕ ਫਖਰ ਵਾਲੀ ਗੱਲ ਆ ਵੀ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਮੁਗਲਾਂ ਦੇ ਕੋਲੋਂ ਉਹਨਾਂ ਦੇ ਘਰਾਂ ਦੇ ਵਿੱਚ ਹਿਫਾਜ਼ਤ ਨਾਲ ਪਹੁੰਚਾਉਣਾ, ਉਹ ਸੂਰਮਿਆਂ ਦੀ ਬਹਾਦਰੀ ਵਾਲੀ ਮਤਲਬ ਇੱਕ ਉਹ ਆ ਜੀ ਇਹ।
ਮਤਲਬ ਇਹਨੂੰ ਮਜ਼ਾਕ ਦੇ ਵਿੱਚ ਲਿਆ ਹੋਇਆ, ਤੁਹਾਡੇ ਤਾਂ 12 ਵੱਜੇ ਪਏ ਨੇ, ਆਮ ਜਿਹੀ ਗੱਲ ਵਾ। ਪਰ ਨਹੀਂ, ਉਹ ਸਿੱਖ ਕੌਮ ਦੇ ਮਤਲਬ ਇੱਕ ਯੋਧਿਆਂ ਦੀ ਮਤਲਬ ਇੱਕ ਕਹਾਵਤ ਜੋੜੀ ਹੋਈ ਹੈ ਵੀ 12 ਵਜੇ ਹਮਲਾ ਕਰਾਂਗੇ। ਉਹ ਚੀਜ਼ ਸੀਗੀ। ਸੋ ਇਹ ਬਹੁਤ ਵੱਡਾ ਇਤਿਹਾਸ ਆ। ਇਹਦੇ ਬਾਰੇ ਮਤਲਬ ਸਭ ਨੂੰ, ਇਲਾਕੇ ਨੂੰ, ਦੇਸਾਂ ਵਿਦੇਸਾਂ ਵਿੱਚ ਸੰਗਤਾਂ ਨੂੰ, ਹਰ ਇੱਕ ਮਤਲਬ ਸਿੱਖ ਕੌਮ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ, ਕਿਉਂਕਿ ਐਡਾ ਵੱਡਾ ਇਤਿਹਾਸ ਦੁਨੀਆ ਤੇ ਕਿਤੇ ਨਹੀਂ ਹੈਗਾ। ਕਿੰਨੇ ਸਿੰਘ ਸ਼ਹੀਦ ਹੋ ਗਏ, ਕਿਹਦੇ ਲਈ ਹੋਏ ਨੇ? ਉਹ ਮਤਲਬ ਆਪਣੇ ਲਈ ਹੋਏ ਨੇ। ਜੇ ਆਪਾਂ ਅੱਜ ਤੁਰੇ ਫਿਰਦੇ ਆ, ਹਰ ਇੱਕ ਆਨੰਦ ਮਾਣ ਰਹੇ ਆ ਆਪਣੇ ਪਰਿਵਾਰਾਂ ਦੇ ਵਿੱਚ, ਉਹ ਉਹਨਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, 3, 4, 5 ਫਰਵਰੀ ਨੂੰ ਜੋ ਜੋੜ ਮੇਲਾ ਹੋ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਪਹੁੰਚੋ ਅਤੇ ਪਹੁੰਚ ਕੇ ਉਹ ਆਪਣੇ ਪਰਿਵਾਰਾਂ ਨੂੰ ਤੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਦੱਸੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸਨ ਬਲਵਿੰਦਰ ਸਿੰਘ ਜੀ, ਪ੍ਰਧਾਨ ਵੱਡਾ ਘੱਲੂਘਾਰਾ ਕੁੱਪ ਰੁਹੀੜਾ, ਜੋ ਯਾਦਗਾਰ ਬਣੀ ਹੋਈ ਹੈ, ਜਿਨ੍ਹਾਂ ਨੇ ਦੱਸਿਆ ਕਿ ਸਿੱਖ ਇਤਿਹਾਸ ਹੈ ਜਿਹੜਾ ਬੜਾ ਗੌਰਵਮਈ ਇਤਿਹਾਸ ਹੈ। ਕਿਤੇ ਨਾ ਕਿਤੇ ਸਿੱਖੀ ਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਵੀ ਜੋੜਨ ਦੀ ਲੋੜ ਹੈ। ਮਾਪਿਆਂ ਨੂੰ ਲੋੜ ਹੈ ਕਿ ਇਸ ਇਤਿਹਾਸ ਦੇ ਬਾਰੇ, ਇਸ ਗੌਰਵਮਈ ਇਤਿਹਾਸ ਦੇ ਬਾਰੇ ਆਪਣੇ ਬੱਚਿਆਂ ਨੂੰ ਜਾਣੂ ਜ਼ਰੂਰ ਕਰਵਾਉਣ ਤੇ ਸਿੱਖ ਸਮਾਜ ਦੇ ਉੱਤੇ ਤੰਜ ਕੱਸਣ ਵਾਲੇ ਉਹਨਾਂ ਲੋਕਾਂ ਨੂੰ ਵੀ ਇੱਕ ਕਰੜੀ ਨਿੰਦਿਆ ਕੀਤੀ ਹੈ, ਜੋ ਸਿੱਖ ਸਮਾਜ ਨੂੰ ਮਜ਼ਾਕ ਦਾ ਪਾਤਰ ਬਣਾ ਕੇ ਰੱਖਦੇ ਨੇ। ਲੋੜ ਹੈ ਕਿਤੇ ਨਾ ਕਿਤੇ ਇਸ ਜਗ੍ਹਾ ਦੇ ਉੱਤੇ ਆ ਕੇ ਨਤਮਸਤਕ ਹੋਣ ਦੀ, ਆਪਣੇ ਬੱਚਿਆਂ ਨੂੰ ਇਸ ਜਗ੍ਹਾ ਦੇ ਨਾਲ ਜੋੜਨ ਦੀ ਤੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਉਣ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।